ਸੋਮਵਾਰ ਦੀ ਰਾਤ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ 17 ਥਾਵਾਂ ਤੇ ਬੱਦਲ ਫਟੇ। ਇਸ ਦੇ ਵਿੱਚ ਮੰਡੀ ਜ਼ਿਲ੍ਹੇ ਦੇ ਵਿੱਚ 15 ਬੱਦਲ ਫਟੇ, ਜਦੋਂ ਕਿ ਕੁੱਲੂ ਅਤੇ ਕਿੰਨੌਰ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਬੱਦਲ ਫਟਿਆ। ਮੀਂਹ, ਬੱਦਲ ਫਟਣ ਅਤੇ ਬਿਆਸ ਦਰਿਆ ਅਤੇ ਨਾਲਿਆਂ ਦੇ ਕਹਿਰ ਦੇ ਨਾਲ ਮੰਡੀ ਜ਼ਿਲ੍ਹੇ ਦੇ ਵਿੱਚ ਭਾਰੀ ਤਬਾਹੀ ਮਚੀ ਹੋਈ ਹੈ। ਕਈ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ ਤੇ ਕਈ ਲੋਕ ਲਾਪਤਾ ਨੇ ਤੇ ਬਚਾਅ ਕਾਰਜ ਅਜੇ ਵੀ ਜਾਰੀ ਨੇ। ਪੂਰੇ ਰਾਜ ਦੇ ਵਿੱਚ 18 ਲੋਕਾਂ ਦੀ ਜਾਨ ਚਲੀ ਗਈ ਹੈ, ਜਿਨ੍ਹਾਂ ਦੇ ਵਿੱਚ ਮੰਡੀ ਦੇ ਵਿੱਚ 16 ਲੋਕ ਸ਼ਾਮਲ ਨੇ। 33 ਲੋਕ ਜਿਹੜੇ ਨੇ ਅਜੇ ਵੀ ਉੱਥੇ ਲਾਪਤਾ ਨੇ ਤੇ ਦਰਜਨਾਂ ਲੋਕ ਜ਼ਖਮੀ ਹੋਏ ਨੇ। ਵੱਖ-ਵੱਖ ਥਾਵਾਂ ਤੇ 332 ਲੋਕਾਂ ਦੀਆਂ ਜਾਨਾਂ ਬਚਾਈਆਂ ਗਈਆਂ ਨੇ। ਇਕੱਲੇ ਮੰਡੀ ਜ਼ਿਲ੍ਹੇ ਦੇ ਵਿੱਚ ਹੀ 24 ਘਰ ਅਤੇ 12 ਗਊਸ਼ਾਲਾ ਢਹਿ ਢੇਰੀ ਹੋ ਗਈਆਂ। 30 ਜਾਨਵਰਾਂ ਦੀ ਮੌਤ ਹੋ ਚੁੱਕੀ ਹੈ। ਕੁਕਲਾ ਨੇੜੇ ਪਾਟੀਕਾਰੀ ਪ੍ਰੋਜੈਕਟ ਵਹਿ ਗਿਆ, ਕਈ ਪੁਲ ਤਬਾਹ ਹੋ ਗਏ। ਤੁਨਾਗ ਸਬ ਡਿਵੀਜ਼ਨ ਦੇ ਕੁਕਲਾ ਦੇ ਵਿੱਚ ਰਾਤ ਨੂੰ ਬੱਦਲ ਫਟਣ ਦੇ ਕਾਰਨ ਆਏ ਹੜ੍ਹ ਦੇ ਵਿੱਚ 8 ਘਰਾਂ ਦੇ 24 ਲੋਕ ਵਹਿ ਗਏ। ਮੰਗਲਵਾਰ ਸ਼ਾਮ ਨੂੰ 9 ਲਾਸ਼ਾਂ ਮਿਲੀਆਂ ਨੇ, ਜਦੋਂ ਕਿ 21 ਹੋਰ ਲੋਕ ਜਿਹੜੇ ਨੇ ਉੱਥੋਂ ਲਾਪਤਾ ਨੇ। ਗੋਹਰ ਸਬ ਡਿਵੀਜ਼ਨ ਦੇ ਸੰਗਿਆਜ ਦੇ ਵਿੱਚ ਸੋਮਵਾਰ ਰਾਤ ਨੂੰ ਬੱਦਲ ਫਟਣ ਦੇ ਕਾਰਨ 9 ਲੋਕਾਂ ਦੇ ਸਮੇਤ 2 ਘਰ ਵਹਿ ਗਏ। ਉਹਨਾਂ ਦੇ ਵਿੱਚੋਂ 2 ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ। 12 ਦੇ ਵਿੱਚ ਇੱਕ ਘਰ ਢਹਿਣ ਤੇ ਮਲਬੇ ਹੇਠ 6 ਲੋਕ ਦਬ ਕੇ ਮਰ ਗਏ। ਉਹਨਾਂ ਦੇ ਵਿੱਚੋਂ ਚਾਰਾਂ ਨੂੰ ਬਚਾ ਲਿਆ ਗਿਆ ਹੈ, ਜਦੋਂ ਕਿ 2 ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਹਨ। ਬੱਸੀ ਦੇ ਵਿੱਚ ਫਸੇ 2 ਲੋਕਾਂ ਨੂੰ ਬਚਾ ਲਿਆ ਗਿਆ ਹੈ, ਜਦੋਂ ਕਿ ਪਰਵਾੜਾ ਦੇ ਵਿੱਚ ਘਰ ਵਹਿ ਜਾਣ ਦੇ ਕਾਰਨ ਇੱਕੋ ਪਰਿਵਾਰ ਦੇ 2 ਮੈਂਬਰ ਲਾਪਤਾ ਨੇ। ਇੱਕ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਕਾਰਸੋਗ ਦੇ ਵਿੱਚ ਬੱਦਲ ਫਟਣ ਦੇ ਕਾਰਨ ਪੁਰਾਣਾ ਬਾਜ਼ਾਰ ਨੇਂਗਲੀ ਪੁਲ ਤੋਂ 4 ਲੋਕ ਲਾਪਤਾ ਨੇ, ਜਦੋਂ ਕਿ ਇੱਕ ਲਾਸ਼ ਬਰਾਮਦ ਕੀਤੀ ਗਈ ਹੈ। ਇੱਥੇ 6 ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਐਨਡੀਆਰਐਫ ਨੇ ਲਾਪਤਾ ਲੋਕਾਂ ਨੂੰ ਲੱਭਣ ਦੇ ਲਈ ਖੋਜ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਟਿੱਕਰੀ ਪ੍ਰੋਜੈਕਟ ਤੋਂ ਲਗਭਗ 2 ਦਰਜਨ ਲੋਕਾਂ ਨੂੰ ਬਚਾਇਆ ਗਿਆ। ਕੇਲੋਤਾਰ ਵਿੱਚ ਘਰ ਢਹਿਣ ਦੇ ਕਾਰਨ ਫਸੇ 8 ਲੋਕਾਂ ਨੂੰ ਬਚਾਇਆ ਗਿਆ ਹੈ। ਲੱਸੀ ਮੋੜ ਤੇ ਇੱਕ ਕਾਰ ਅਤੇ ਰੇਲ ਚੌਂਕ ਤੇ 4 ਪਸ਼ੂ ਵਹਿ ਗਏ। ਪਾਟੀਕਰੀ ਵਿਖੇ 16 ਮੈਗਾਵਾਟ ਪਾਵਰ ਪ੍ਰੋਜੈਕਟ ਵੀ ਹੜ੍ਹ ਦੇ ਵਿੱਚ ਵਹਿ ਗਿਆ। ਉਸ ਦਾ ਹੁਣ ਕੋਈ ਨਿਸ਼ਾਨ ਬਾਕੀ ਨਹੀਂ ਬਚਿਆ। ਸੋਮਵਾਰ ਰਾਤ ਨੂੰ ਕਾਰਸੋਗ ਸਬ ਡਿਵੀਜ਼ਨ ਦੇ ਕੁਟੀਨਾਲਾ ਦੇ ਵਿੱਚ ਨਦੀ ਦੇ ਕੰਢੇ 7 ਲੋਕ ਫਸ ਗਏ ਸਨ। ਉਹਨਾਂ ਨੂੰ ਐਨਡੀਆਰਐਫ ਦੀਆਂ ਟੀਮਾਂ ਨੇ ਸੁਰੱਖਿਅਤ ਬਚਾਇਆ। ਇਸ ਤੋਂ ਇਲਾਵਾ ਇੱਕ ਜ਼ਖਮੀ ਵਿਅਕਤੀ ਨੂੰ ਵੀ ਬਚਾਇਆ ਗਿਆ। ਕਾਰਸੋਗ ਇਮਾਲਾ ਖਾੜ ਦੇ ਰਿੱਕੀ ਪਿੰਡ ਤੋਂ 7 ਲੋਕਾਂ ਨੂੰ ਸੁਰੱਖਿਅਤ ਬਚਾਇਆ ਗਿਆ। ਕਾਰਸੋਗ ਬਾਈਪਾਸ ਤੋਂ ਵੀ 7 ਲੋਕਾਂ ਨੂੰ ਬਚਾਇਆ ਗਿਆ ਹੈ। ਕਾਰਸੋਗ ਕਾਲਜ ਤੋਂ ਜਿਹੜੇ ਆ 12 ਵਿਦਿਆਰਥੀ ਅਤੇ 4 ਔਰਤਾਂ ਨੂੰ ਉੱਥੋਂ ਬਚਾਇਆ ਗਿਆ। ਹੜ੍ਹ ਦੇ ਕਾਰਨ ਇਹਨਾਂ ਸਾਰੀਆਂ ਥਾਵਾਂ ਉੱਤੇ ਭਾਰੀ ਨੁਕਸਾਨ ਤੇ ਭਾਰੀ ਤਬਾਹੀ ਮਚੀ ਹੋਈ ਹੈ।